ਇਸ ਤੋਂ ਬਿਨਾਂ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਪਾਵਰ ਜਿਹੜੀਆਂ ਸੀ, ਉਹ ਡਿਫਰੈਂਟ ਅਧਿਕਾਰੀਆਂ ਨੂੰ ਜਿਹੜੀਆਂ ਡੈਲੀਗੇਟ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਕਾਰਨ ਐਪੀਲੇਟ ਅਥਾਰਟੀ ਵੀ ਉਹੀ ਸੀਗਾ ਔਰ ਡੈਲੀਗੇਟਡ ਅਥਾਰਟੀ ਵੀ ਉਹੀ ਸੀਗਾ। ਯਾਨੀ ਇੱਕ ਆਫੀਸਰ ਦੋ ਦੋ ਅਥਾਰਟੀਜ਼ ਦਾ ਕੰਮ ਕਰਦਾ ਸੀਗਾ। ਪਹਿਲਾਂ ਅਪੀਲ ਉਹਨੇ ਬੀਇੰਗ ਏ ਡੈਲੀਗੇਟ ਅਥਾਰਟੀ ਸੁਣੀ, ਬਾਅਦ ਚ ਉਹਨੇ ਬੀਇੰਗ ਏ ਐਪੀਲੇਟ ਅਥਾਰਟੀ ਸੁਣੀ। ਸੋ ਉਹਦੇ ਨਾਲ ਕੀ ਸੀਗਾ ਕਿ ਮੁਲਾਜ਼ਮਾਂ ਦਾ, ਡਿਪਾਰਟਮੈਂਟ ਦਾ ਸਮਾਂ ਵੀ ਜ਼ਾਇਆ ਹੁੰਦਾ ਸੀਗਾ ਤੇ ਲੋਕਾਂ ਜਿਹੜੇ ਮੁਲਾਜ਼ਮ ਸੀ ਉਹਨਾਂ 'ਚ ਵੀ ਕਾਫੀ ਜਿਹੜੀ ਆ ਇਹ ਹੁੰਦਾ ਸੀਗਾ, ਰੋਸ ਪਾਇਆ ਜਾਂਦਾ ਸੀਗਾ ਕਿ ਇੱਕੋ ਅਧਿਕਾਰੀ ਆ, ਪਹਿਲਾਂ ਇਹਨੇ ਹੀ ਫੈਸਲਾ ਕੀਤਾ, ਹੁਣ ਅਪੀਲ 'ਚ ਵੀ ਇਹਦੇ ਕੋਲ ਜਾਵਾਂਗੇ। ਔਰ ਉਹਦੇ 'ਚ ਅਨੁਸ਼ਾਸਨੀ ਅਥਾਰਟੀ ਦੇ ਕਰਮਚਾਰੀਆਂ ਦਾ ਇਹਦਾ ਗਠਨ ਕੀਤਾ ਗਿਆ। ਅਪੀਲੇਟ ਅਥਾਰਟੀ ਜਿਹੜੀ ਆ ਉਹ ਵੀ ਜਿਹੜੀ ਉਹਦੀ ਡੁਪਲੀਕੇਸ਼ਨ ਜੇ ਮੈਂ ਕਹਿ ਦਾਂ ਤਾਂ ਉਹ ਖਤਮ ਕੀਤੀ ਆ। ਤਾਂ ਇਹਦੇ ਨਾਲ ਡਿਪਾਰਟਮੈਂਟ ਜਿਹੜਾ ਸਾਡਾ ਸਹਿਕਾਰਤਾ ਡਿਪਾਰਟਮੈਂਟ ਆ, ਉਹਦੇ ਅੰਦਰ ਜਿਹੜੀ ਅਨੁਸ਼ਾਸਨੀ ਕਾਰਵਾਈ ਆ, ਡਿਪਾਰਟਮੈਂਟ ਦੇ ਅਧਿਕਾਰੀ ਜੇਕਰ ਗਲਤ ਕੰਮ ਕਰਦੇ ਨੇ ਤਾਂ ਉਹ ਵੀ ਤਰਕਸੰਗਤ ਕੀਤੀ ਆ, ਪਾਰਦਰਸ਼ਤਾ ਉਹ 'ਚ ਲਿਆਂਦੀ ਆ, ਟਰਾਂਸਪੇਰੈਂਸੀ ਜਿਹੜੀ ਲਿਆਂਦੀ ਆ। ਇਸ ਤੋਂ ਬਿਨਾਂ ਪੰਜਾਬ ਦੇ ਜਿਹੜੇ ਪ੍ਰੋਕਿਉਰਮੈਂਟ ਰੂਲਸ ਨੇ, ਪੰਜਾਬ ਦੇ Punjab Transparency in Public Procurement Rules, ਇਹਨਾਂ 'ਚ ਵੀ ਅਸੀਂ ਸੋਧ ਕੀਤੀ ਹੈ, ਕਿਉਂਕਿ ਅੱਗੇ ਜਿਹੜੀ ਲਿਮਟ ਸੀ ਬਗੈਰ ਟੈਂਡਰ ਦੇ ਸਿਰਫ 2,50,000 ਤੱਕ ਸੀ। ਇਹ ਬਹੁਤ ਪੁਰਾਣੇ ਰੂਲ ਬਣੇ ਹੋਏ ਸੀ, 2,50,000 ਤੱਕ ਸੀ। ਹੁਣ ਅਸੀਂ ਵਧਾ ਕੇ ਜਿਹੜੀ ਆ 5 ਲੱਖ ਰੁਪਏ ਤੱਕ ਕਰ ਸਕੀ। 5 ਲੱਖ ਰੁਪਏ ਤੱਕ ਜਿਹੜੀ ਆ ਉਹ ਟੈਂਡਰ ਪ੍ਰਕਿਰਿਆ ਤੋਂ ਛੋਟ ਹੋਊਗੀ। ਕਈ ਵਾਰ ਛੋਟੇ ਛੋਟੇ ਇਕਵਿਪਮੈਂਟ ਲੈਣੇ ਹੁੰਦੇ ਸੀ, ਮੰਨ ਲਓ ਕਿਸੇ ਹਸਪੀਟਲ ਨੇ ਅਲਟਰਾਸਾਊਂਡ ਮਸ਼ੀਨ ਖਰੀਦਣੀ ਹੈ ਜਾਂ ਕੋਈ ਹੋਰ ਇਕਵਿਪਮੈਂਟ ਖਰੀਦਣਾ ਗਾ, ਉਹ ਫਾਈਲ ਜਿਹੜੀ ਆ ਅਪ ਟੂ ਸੈਕਟਰੀ ਆਉਂਦੀ ਸੀ, ਵਿਧਾਨ ਸਭਾ ਤੱਕ, ਸੌਰੀ, ਕੈਬਨਿਟ ਤੱਕ ਆਉਂਦੀ ਸੀ। ਉਹ ਇੰਨੀਆਂ ਮਨਜ਼ੂਰੀਆਂ ਲੈਂਦੇ ਲੈਂਦੇ ਸਾਲ ਜਿਹੜਾ ਲੰਘ ਜਾਂਦਾ ਸੀਗਾ। ਸੋ ਤੇਜ਼ੀ ਦੇ ਨਾਲ ਕੰਮ ਜਿਹੜਾ ਉਹ ਹੋਊਗਾ ਔਰ 5 ਲੱਖ ਰੁਪਏ ਤੱਕ ਇਹਦੀ ਅਸੀਂ ਲਿਮਟ ਜਿਹੜੀ ਆ ਉਹ ਕੀਤੀ ਆ। ਇਹਦੇ ਨਾਲ ਮੈਂ ਸਮਝਦਾ ਥੱਲੇ ਜਿਹੜਾ ਅਮਲਾ ਫੈਲਾ ਗਾ ਉਹਨੂੰ ਕੰਮ ਕਰਨ ਦੇ ਅੰਦਰ ਸੁਖਾਲਾ ਹੋਊਗਾ ਔਰ ਪ੍ਰੋਕਿਉਰਮੈਂਟਾਂ ਦੇ ਅੰਦਰ, ਪ੍ਰੋਕਿਉਰਮੈਂਟ ਰੂਲਸ ਦੇ ਅੰਦਰ ਇਹ ਜਿਹੜੀ ਅਸੀਂ ਛੋਟੀ ਸੋਧ ਕੀਤੀ ਆ, ਜਿਹਦੇ ਨਾਲ ਮੈਂ ਸਮਝਦਾ ਕਿ ਸਾਨੂੰ ਬਹੁਤ ਵੱਡਾ ਡਿਪਾਰਟਮੈਂਟ।